ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਹੀ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਦੋ ਨਗ ਦਿਖਾਊਂਗਾ, ਜਿਹਦੇ 'ਚ ਇੱਕ ਸੂਈ ਸਵਾਈ ਗਾਂ, ਇੱਕ ਜਰਸੀ ਗੱਭਣ ਹੈ। ਸੋਹਣੇ ਢਾਂਚੇ ਦੀ ਜਰਸੀ ਹੈ। ਰੇਟ ਅੱਜ ਵੀਡੀਓ ਦੇ ਵਿੱਚ ਹੀ ਹੋਣਗੇ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਮੈਂ ਹਰੇਕ ਵੀਡੀਓ 'ਚ ਵੈਸੇ ਤਾਂ ਬੇਨਤੀ ਹੁੰਦੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨੂੰ ਚੈੱਕ ਪਾਸ ਕਰਨਾ, ਉਹਨੂੰ ਚੋ ਕੇ ਦੇਖਣਾ ਤੁਹਾਡਾ ਹੱਕ ਹੈ, ਜ਼ਰੂਰ ਚੋ ਕੇ ਦੇਖਿਆ ਕਰੋ। ਬਾਅਦ 'ਚ ਜਿਹੜਾ ਉਲਾਂਭੇ ਦਿੰਦੇ ਹੋ ਉਹ ਤੋਂ ਬਿਹਤਰ ਇਹ ਹੁੰਦਾ ਵੀ ਤਸੱਲੀ ਆਪ ਕੀਤੀ ਜਾਵੇ। ਜਿਹੜੀ ਪਹਿਲੇ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਪਹਿਲਾਂ ਦਿਖਾਵਾਂਗੇ ਵੀ ਇਹਦੇ ਨਾਲ ਬੱਚਾ ਵੀ ਵੱਛੀ ਹੈ, ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਬਾਕੀ ਗਾਂ ਜਿੰਨੇ ਕੁ ਦੁੱਧ ਤੇ ਚੱਲਦੀ ਉਹ ਬਾਈ ਦੱਸ ਦੂਗਾ। ਬੱਚੇ ਦਾ ਨਾੜੂਆ ਨਾਲ ਹੈ, ਇਹ ਚੀਜ਼ ਜ਼ਰੂਰ ਧਿਆਨ 'ਚ ਲਿਆ ਦਿਆਂ, ਕਿਉਂਕਿ ਕਲੀਅਰ ਗੱਲ ਹੁੰਦੀ ਹੈ ਵੀ ਬਾਹਲੇ ਦਿਨ ਨਾੜੂਆ ਨਾਲ ਖੜਦਾ ਨਹੀਂ ਹੁੰਦਾ। ਹਾਲਾਂਕਿ ਸਿਆਲ ਦਾ ਟਾਈਮ ਹੈ, ਗਰਮੀ 'ਚ ਥੋੜ੍ਹਾ ਛੇਤੀ ਡਿੱਗਦਾ। ਆਓ ਪਹਿਲੇ ਨੰਬਰ ਵਾਲੀ ਗਾਂ ਦੀ ਡਿਟੇਲ ਪੁੱਛੀਏ, ਫਿਰ ਦੂਜੀ ਤੁਹਾਨੂੰ ਦਿਖਾਵਾਂਗੇ। ਸੰਦੀਪ ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਪਹਿਲੇ ਨੰਬਰ ਤੇ ਜਿਹੜੀ ਗਾਂ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਹਾਂਜੀ, ਇਹਨੂੰ ਬਾਈ ਪੰਜਵਾਂ ਛੇਵਾਂ ਦਿਨ ਆ ਜੀ, ਤੇ ਪੰਦਰਾਂ ਕਿਲੋ ਦੁੱਧ ਹੁਣ ਰੈਡੀ ਹੈ ਬਾਈ ਇਹਦਾ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਛਿਆਹਠ ਹਜ਼ਾਰ ਰੁਪਈਆ ਜੀ।
ਤੋਰੀ ਨੂੰ। ਸੋ ਦੋਸਤੋ ਪੰਦਰਾਂ ਲੀਟਰ ਦੁੱਧ, ਪੰਦਰਾਂ ਕਿਲੋ ਦੁੱਧ ਜਿਹੜਾ ਇਸ ਟਾਈਮ ਹਾਜ਼ਰ ਹੈ। ਮੈਂ ਫੇਰ ਬੇਨਤੀ ਕਰ ਦਿੰਦਾ ਵੀ ਇਹਨਾਂ ਦੀ ਸੇਵਾ ਤੇ ਇੰਨਾ ਦੇ ਰਹੀ ਆ, ਤੁਸੀਂ ਚੋ ਲਿਓ। ਤੁਹਾਡੀ ਸੇਵਾ ਤੇ ਕਿੰਨਾ ਵੱਧਦੀ ਹੈ ਜਾਂ ਇੰਨਾ ਦਿੰਦੀ ਹੈ ਜਾਂ ਘਟਦੀ ਹੈ, ਉਹ ਬਾਅਦ ਦੀ ਗੱਲ ਹੈ। ਢਾਂਚਾ ਗਾਂ ਦਾ ਦੇਖ ਲਓ, ਥੋੜ੍ਹੀ ਘੱਟ ਸੰਭੀ ਰਹੀ ਗਾਂ, ਵੈਸੇ ਸਟਰਕਚਰ ਚੌੜਾ ਹੈ। ਇਹਨੇ ਵੱਛੀ ਨੂੰ ਜਨਮ ਦਿੱਤਾ। ਕਈ ਵਾਰ ਗਾਵਾਂ ਜਿਹੜੀਆਂ ਉਹ ਦੁੱਧ ਲੰਬਾ ਟਾਈਮ ਪਿਆ ਦਿੰਦੀਆਂ, ਉਹਦੇ ਨਾਲ ਵੀ ਲਿੱਸੀਆਂ ਰਹਿ ਜਾਂਦੀਆਂ। ਵੱਛੀ ਨਾਲ ਬਹੁਤ ਸੋਹਣੀ ਹੈ, ਤੁਹਾਨੂੰ ਮੈਂ ਫੇਰ ਦਿਖਾ ਦੂੰਗਾ ਬੰਦ ਪਈ। ਸੋ ਹਵਾਨਾ ਇਹਦਾ ਦੇਖ ਲਓ, ਮੈਂ ਦੁਪਹਿਰ ਦੇ ਸ਼ਾਮ ਦੇ ਟਾਈਮ ਢਲਦੇ ਪੱਖ ਤੇ ਵੀਡੀਓ ਬਣਾ ਰਿਹਾ। ਇਹ ਬੱਚਾ ਦੱਸੋ ਵੱਛੀ ਇਹਦੇ ਨਾਲ। ਸੋ ਛਿਆਹਠ ਹਜ਼ਾਰ ਰੇਟ, ਚੰਗੀ ਵੱਛੀ ਵਾਲੀ ਤੁਹਾਨੂੰ ਗਾਂ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਹੈ। ਦੁੱਧ ਦੱਸਤਾ ਬਾਈ ਨੇ। ਫੇਰ ਇਧਰੋਂ ਦੇਖ ਲਓ, ਇੱਕੋ ਜਿਹਾ ਹਵਾਨਾ ਹੈ ਚਾਰਾਂ ਪਾਸਿਆਂ ਤੋਂ। ਇਹਦੇ ਨਾਲ ਇੱਕ ਜਰਸੀ ਖੜੀ ਹੈ। ਸੰਦੀਪ ਬਾਈ, ਕਿੰਨਵਾਂ ਸੂਆ ਸੂਣਾ ਇਹਨੇ?
ਬਾਈ ਪਹਿਲਾ ਸੂਆ, ਦੋ ਦੰਦ ਵੱਛੀ ਹੈ ਜੀ।
ਕਿੰਨੇ ਦਿਨ ਲਊ ਸੂਣ ਚ?
ਇਹਦੇ ਬਾਈ ਦਿਨ ਸਤਾਰਾਂ ਤਰੀਕ ਨੂੰ ਪੂਰੇ ਆ ਜੀ।
ਹੂੰ
ਵੀ ਕੋਈ ਕਈ ਵਾਰੀ ਜੀ ਨਾ ਲਾਵੇ ਜਾਂ ਉਹ ਵੱਖਰੀ ਗੱਲ ਆ ਹਨਾ ਬਾਈ, ਸੂਪੇ ਜੀ।
ਠੀਕ ਹੈ, ਹਜੇ ਤਾਂ ਗਿਆਰਾਂ ਦਿਨ ਪਏ ਆ ਫਿਰ ਹਜੇ ਸੂਣ ਚ।
ਹਾਂਜੀ ਹਾਂਜੀ ਹਾਂਜੀ।
ਕੀ ਰੇਟ ਰਹੂਗਾ ਇਹਦਾ ਸੰਦੀਪ?
ਰੇਟ ਇਹਦਾ ਹੈਗਾ ਜੀ ਪਚਾਨਵੇਂ ਹਜ਼ਾਰ ਰੁਪਈਆ ਜੀ।
ਹੂੰ
ਤੇ ਇਹਦਾ ਸਾਰਾ ਬਾਈ ਪ੍ਰੋਪਰ ਰਿਕਾਰਡ, ਘਰ ਦੀ ਵੀਡੀਓ ਆਪਣੇ ਕੋਲੇ ਹੈ ਜੀ, ਕਿਸੇ ਵੀ ਬੰਦੇ ਨੇ ਲੈਣੀ ਹੋਵੇ।
ਠੀਕ ਹੈ, ਠੀਕ ਹੈ, ਤੋਰੀ। ਸੋ ਦੋਸਤੋ ਰਿਕਾਰਡ ਸਾਰਾ ਬਾਈ ਕਹਿੰਦਾ ਵੀ ਦੇ ਦਿਆਂਗੇ। ਪਚਾਨਵੇਂ ਹਜ਼ਾਰ ਰੇਟ ਹੈ, ਸੂਆ ਪਹਿਲਾ ਤੇ ਦੋਂਦੀ ਵੱਛੀ ਹੈ। ਚੰਗਾ ਢਾਂਚਾ ਹੈ, ਕੱਦ ਚੰਗਾ ਹੈ ਜਰਸੀਆਂ ਦੇ ਹਿਸਾਬ ਤੇ ਜੇ ਦੇਖੀਏ, ਤੇ ਹਵਾਨਾ ਬਹੁਤ ਸੋਹਣਾ। ਗਿਆਰਾਂ ਦਿਨ ਹਜੇ ਲੈਂਦੀ ਆ ਸੂਣ ਚ, ਦਿਨ ਪੂਰੇ ਹੋਣ ਚ। ਪਹਿਲਾਂ ਸੂ ਸਕਦੀ ਹੈ, ਹੋ ਸਕਦਾ ਦਿਨ ਉੱਤੇ ਵੀ ਲੈ ਜੇ ਪੰਜ, ਪਰ ਦਿਨ ਜਿਹੜੇ ਉਹ ਸਤਾਰਾਂ ਤਰੀਕ ਨੂੰ ਪੂਰੇ ਹੁੰਦੇ ਆ ਤੇ ਛੇ ਤਰੀਕ ਨੂੰ ਇਹ ਵੀਡੀਓ ਬਣ ਰਹੀ ਹੈ। ਸਟਰਕਚਰ ਦੇਖ ਲਓ ਫੇਰ ਵੈੜ ਦਾ, ਥਣ ਹੱਥੀਂ ਚੁਆਈ ਵਾਲਾ ਹੈ, ਹਾਈਟ ਚੰਗੀ ਹੈ ਜਰਸੀਆਂ ਨੂੰ ਦੇਖਦੇ ਆ ਤਾਂ, ਸੀਲ ਸ਼ਰੀਫ ਹੈ, ਹਵਾਨਾ ਵੀ ਤੁਸੀਂ ਹੁਣ ਇੱਥੋਂ ਦੇਖ ਲਿਆ। ਸੋ ਸੋਹਣੀ ਜਰਸੀ ਹੈ, ਜ਼ਰੂਰ ਪਸੰਦ ਆਊ।
ਦੰਦ ਵੀ ਦਿਖਾ ਦਈਏ ਬਾਈ।
ਦੰਦ ਦਿਖਾ ਦੇ ਬਾਈ, ਵਧੀਆ ਗੱਲ ਹੈ। ਸੋ ਦੰਦ ਦੋਸਤੋ ਵੀਡੀਓ 'ਚ ਕਨਫਰਮ ਕਰ ਦਿੰਨੇ। ਦੋ ਦੰਦ ਕੰਪਲੀਟ ਹੈ ਤੇ ਚੌਗ ਵਾਲਾ ਇੱਕ ਚੱਕਿਆ, ਦੂਜੇ ਤਿੰਨ ਉਰਲੇ ਪਾਸੇ ਵਾਲੇ ਖੜੇ ਆ ਬਿਲਕੁਲ। ਲੈ ਚੱਲ ਬਾਈ। ਸੋ ਇਹ ਪਹਿਲਣ ਵੈੜ ਆ, ਹਵਾਨਾ ਇਹਦਾ ਤੁਸੀਂ ਹੁਣ ਦੇਖ ਹੀ ਸਕਦੇ ਹੋ। ਤੇ ਜਿਹਨੂੰ ਜੱਚਦੀ ਹੈ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਜਿਹੜਾ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਅੱਜ ਰੇਟ ਵੀਡੀਓ ਦੇ ਵਿੱਚ ਹੀ ਰੱਖਿਆ। ਥਣ ਹੱਥੀਂ ਚੁਆਈ ਵਾਲੇ ਆ, ਹਜੇ ਇਹਨੇ ਦਿਨ ਲੈਣੇ ਆ, ਹਜੇ ਕੱਚੀ ਹੈ। ਉਪਰਾ ਕਰਕੇ ਪਸ਼ੂ ਸੂਪੇ ਕਈ ਵਾਰਾਂ ਕੋ ਪਤਾ ਨਹੀਂ ਹੁੰਦਾ, ਪਰ ਹਜੇ ਬਣੂਗੀ ਚੰਗੀ ਇਹ ਵੈੜ, ਕਿਉਂਕਿ ਜਰਸੀਆਂ ਬਹੁਤ ਸੋਹਣਾ ਹਵਾਨਾ ਬਣਾਉਂਦੀਆਂ, ਖਾਸ ਕਰਕੇ ਜਿਨ੍ਹਾਂ ਦਾ ਹਵਾਨਾ ਇਸ ਸ਼ਕ ਸ਼ੇਪ ਦੇ ਵਿੱਚ ਹੁੰਦਾ, ਜਿਵੇਂ ਕੱਟ ਵਾਲਾ ਹਵਾਨਾ ਹੈ, ਕੋਈ ਭਲੂਣ ਨਹੀਂ ਹੈ, ਅਗਾੜੀ ਚੰਗੀ ਹੈ, ਥਣ ਹੱਥੀਂ ਚੁਆਈ ਵਾਲਾ। ਬਾਕੀ ਸਟਰਕਚਰ ਇਹਦਾ ਤੁਸੀਂ ਦੇਖ ਹੀ ਰਹੇ ਹੋ। ਧੰਨਵਾਦ ਵੀਡੀਓ ਨੂੰ ਦੇਖਣ ਲਈ।